ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਬਠਿੰਡਾ 'ਚ ਬਠਿੰਡਾ ਅਤੇ ਮਾਨਸਾ ਜ਼ਿਲ੍ਹਿਆਂ ਵੱਲੋਂ ਫਾਜ਼ਿਲਕਾ ਹੜ੍ਹ ਪੀੜਤਾਂ ਲਈ ਰਾਸ਼ਨ ਇਕੱਠਾ ਕਰਕੇ ਭੇਜਿਆ ਜਾ ਰਿਹਾ ਤੇ ਅੱਜ ਬਠਿੰਡਾ ਦੇ ਰੋਜ਼ ਗਾਰਡਨ ਕੋਲ ਸੱਤਰ ਦੇ ਕਰੀਬ ਟਰੈਕਟਰ ਫਾਜ਼ਿਲਕਾ ਜਾਣ ਲਈ ਪਹੁੰਚੇ ਤੇ ਇੱਥੇ ਬੀ ਕੇ ਯੂ ਏਕਤਾ ਉਗਰਾਹਾਂ ਦੇ ਆਗੂਆਂ ਵੱਲੋਂ ਇਹਨਾਂ ਨੂੰ ਰਵਾਨਗੀ। ਫਾਜ਼ਿਲਕਾ ਜ਼ਿਲ੍ਹੇ ਲਈ ਜਿਹੜੇ ਜੇ ਹੜ੍ਹ ਪੀੜਤ ਆ ਜਿਹੜੇ ਉੱਥੇ ਉਹਨਾਂ ਲਈ ਜਾ ਰਹੇ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਠਿੰਡਾ 'ਚ ਰੋਜ਼ ਗਾਰਡਨ ਕੋਲੇ ਇੱਥੇ ਇਕੱਠੇ ਹੋ ਰਹੇ ਨੇ। ਸੋ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪੀੜਤਾਂ ਲਈ ਰਾਸ਼ਨ, ਤੂੜੀ, ਕਣਕ, ਅਚਾਰ ਅਤੇ ਹੋਰ ਸਮੱਗਰੀ ਅੱਜ ਲੈ ਕੇ ਜਾ ਰਹੇ ਆ ਬਠਿੰਡਾ ਜ਼ਿਲ੍ਹੇ ਦੇ ਤੇ ਮਾਨਸਾ ਵੱਲੋਂ।
ਸਾਡਾ ਪੱਤਰਕਾਰ ਵੀਰ ਦਾ ਵੀ ਧੰਨਵਾਦ ਦਿੱਲੀ ਮੋਰਚੇ ਵੇਲੇ ਵੀ ਇਹ ਦਿੱਲੀ ਕਵਰੇਜ ਕਰਦੇ ਰਹੇ।
ਜੋ ਇੱਥੇ
ਪੱਤਰਕਾਰਾਂ ਦਾ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਕਿਸਾਨ ਅੰਦੋਲਨ ਦਿੱਲੀ ਵੇਲੇ ਵੀ ਕਵਰੇਜ ਕਰਕੇ ਦੇਸ਼ਾਂ ਪ੍ਰਦੇਸ਼ਾਂ 'ਚ ਖਬਰਾਂ ਲਾਈਆਂ। ਤਾਂ ਹੁਣ ਵੀ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿੰਨੇ ਵੀ ਪੱਤਰਕਾਰ ਆਏ ਆ, ਜਿਹੜੇ ਭਰਾਵੋ ਇਹ ਦੁਨੀਆ ਦੇ ਕੋਨੇ ਕੋਨੇ ਤੇ ਇਹ ਖਬਰਾਂ ਸੰਘਰਸ਼ਾਂ ਦੀਆਂ ਭੇਜਦੇ ਆ। ਤੇ ਜਿਹੜੇ ਵੀ ਨਵੇਂ ਟਰੈਕਟਰ ਆ ਰਹੇ ਆ ਜਾਂ ਗੱਡੀਆਂ ਆ ਰਹੀਆਂ, ਇੱਕ ਸਾਈਡ ਤੇ ਲਵਾਓ ਮੇਰਾ ਵੀਰ। ਜੋ ਜਿਹੜੀ ਕਵਰੇਜ ਆ ਰੋਕ ਲਾ, ਬਰਫ ਵੀ ਪਾ ਲੈਂਦੇ।
ਠੀਕ ਆ, ਵਧੀਆ ਉਪਰਾਲਾ ਜੀ ਇਹਨਾਂ ਦਾ ਇਹ।
ਤਾਂ ਕਰ ਮੇਰੇ ਟਰਾਲੀ ਸਾਈਡ ਤੇ ਲਾਉਣੀ ਆ। ਇੱਥੇ ਹੀ ਧੰਨਵਾਦ ਇਹਨਾਂ ਵੀਰਾਂ ਦਾ, ਡਿਊਟੀ ਵਾਲੇ ਜਿਹੜੇ ਡਿਊਟੀ ਨਿਭਾ ਰਹੇ ਆ। ਸਾਡੇ ਵਰਕਰਾਂ ਦਾ ਧੰਨਵਾਦ, ਜਿਹੜਾ ਆਗੂ ਟੀਮ ਦਾ ਆਪ ਸੂਬਾ ਆਗੂ ਟੀਮ।
ਫਾਜ਼ਿਲਕਾ ਜ਼ਿਲ੍ਹੇ ਲਈ ਜਿਹੜੇ ਜੇ ਹੜ੍ਹ ਪੀੜਤ ਆ ਜਿਹੜੇ ਉੱਥੇ ਉਹਨਾਂ ਲਈ ਜਾ ਰਹੇ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਠਿੰਡਾ 'ਚ ਰੋਜ਼ ਗਾਰਡਨ ਕੋਲੇ ਇੱਥੇ ਇਕੱਠੇ ਹੋ ਰਹੇ ਨੇ। ਸੋ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪੀੜਤਾਂ ਲਈ ਰਾਸ਼ਨ, ਤੂੜੀ, ਕਣਕ, ਅਚਾਰ ਅਤੇ ਹੋਰ ਸਮੱਗਰੀ ਅੱਜ ਲੈ ਕੇ ਜਾ ਰਹੇ ਆ ਬਠਿੰਡਾ ਜ਼ਿਲ੍ਹੇ ਦੇ ਤੇ ਮਾਨਸਾ ਵੱਲੋਂ।
ਸਾਡਾ ਪੱਤਰਕਾਰ ਵੀਰ ਦਾ ਵੀ ਧੰਨਵਾਦ ਦਿੱਲੀ ਮੋਰਚੇ ਵੇਲੇ ਵੀ ਇਹ ਦਿੱਲੀ ਕਵਰੇਜ ਕਰਦੇ ਰਹੇ।
ਜੋ ਇੱਥੇ
ਪੱਤਰਕਾਰਾਂ ਦਾ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਕਿਸਾਨ ਅੰਦੋਲਨ ਦਿੱਲੀ ਵੇਲੇ ਵੀ ਕਵਰੇਜ ਕਰਕੇ ਦੇਸ਼ਾਂ ਪ੍ਰਦੇਸ਼ਾਂ 'ਚ ਖਬਰਾਂ ਲਾਈਆਂ।
ਤਾਂ ਹੁਣ ਵੀ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਪੱਤਰਕਾਰ ਆਏ ਆ, ਜਿਹੜੇ ਭਰਾਵੋ ਇਹ ਦੁਨੀਆ ਦੇ ਕੋਨੇ ਕੋਨੇ ਤੇ ਇਹ ਖਬਰਾਂ ਸੰਘਰਸ਼ਾਂ ਦੀਆਂ ਭੇਜਦੇ ਆ। ਤੇ ਜਿਹੜੇ ਵੀ ਨਵੇਂ ਟਰੈਕਟਰ ਆ ਰਹੇ ਆ ਜਾਂ ਗੱਡੀਆਂ ਆ ਰਹੀਆਂ, ਇੱਕ ਸਾਈਡ ਤੇ ਲਵਾਓ ਮੇਰਾ ਵੀਰ। ਜੋ ਜਿਹੜੀ ਕਵਰੇਜ ਆ ਰੋਕ ਲਾ, ਬਰਫ਼ ਵੀ ਪਾ ਲੈਂਦੇ।
ਠੀਕ ਆ।
ਜਸਵਿੰਦਰ ਸਿੰਘ, ਪ੍ਰਧਾਨ ਬੀ ਕੇ ਯੂ ਉਗਰਾਹਾਂ ਇਕਾਈ, ਪਿੰਡ ਸਰਦਾਰਗੜ੍ਹ। ਅੱਜ ਜਿਹੜਾ ਹੜ੍ਹ ਪੀੜਤਾਂ ਵਾਸਤੇ ਪਿੰਡ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਕਾਫਲਾ ਜਾ ਰਿਹਾ ਹੈ। ਇਹ ਦਸ ਜਥੇਬੰਦੀਆਂ ਵੱਲੋਂ ਸਾਂਝਾ ਫਰੰਟ ਬਣਾ ਕੇ ਟੀਚਰ ਯੂਨੀਅਨਾਂ ਵਿੱਚ, ਠੇਕਾ ਮੁਲਾਜ਼ਮਾਂ ਵਿੱਚ, ਮਜ਼ਦੂਰ ਯੂਨੀਅਨਾਂ, ਸਾਰਿਆਂ ਵੱਲੋਂ ਇਹ ਮਦਦ ਕੀਤੀ ਜਾ ਰਹੀ ਹੈ। ਹੜ੍ਹ ਪੀੜਤ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਘਰ ਘਰ ਤੱਕ ਰਾਸ਼ਨ ਪਹੁੰਚਾਉਣਾ।
ਬਹੁਤ ਬਹੁਤ ਧੰਨਵਾਦ।
ਅੱਜ ਕਿੱਥੇ ਜਾਣਾ ਹੁਣ? ਅੱਜ ਕੀ ਅ- ਅਗਲਾ ਪ੍ਰੋਗਰਾਮ ਪ੍ਰੋਗਰਾਮ ਕਿਵੇਂ ਹੋਊਗਾ ਵੀ ਜਿਹੜੀ ਵੰਡ ਕਿਵੇਂ ਕਰੋਗੇ ਉੱਥੇ ਪਿੰਡਾਂ 'ਚ ਜਾ ਕੇ, ਘਰ ਘਰ ਤੱਕ ਕਰੋਗੇ ਕਿ ਕਿਵੇਂ ਕਰੋਗੇ?
ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਜਾਣਾ ਹੈ। ਜਿਵੇਂ ਜਿਵੇਂ ਲਿਸਟਾਂ ਬਣੀਆਂ, ਉੱਥੇ ਕਮੇਟੀਆਂ ਬਣੀਆਂ, ਜਿਵੇਂ ਜਥੇਬੰਦੀਆਂ ਨੂੰ ਡਿਊਟੀ ਲੱਗੂ, ਕਿਹੜਾ ਬਲਾਕ ਕਿਹੜੇ ਪਿੰਡਾਂ ਜਾਣਾ, ਉਸੇ ਤਰ੍ਹਾਂ ਘਰ ਘਰ ਤੱਕ ਛੋਟੇ ਲੈਵਲ ਤੋਂ ਪਹਿਲਾਂ ਸ਼ੁਰੂ ਕਰਕੇ ਇਹ ਵੰਡਿਆ ਜਾਣਾ ਰਾਸ਼ਨ।
ਤੇ ਅੱਜ ਜਿਹੜਾ ਇਹ ਅ, ਮੰਨ ਲਓ ਰੱਖਿਆ ਪ੍ਰੋਗਰਾਮ, ਇਹ ਇਕੱਲਾ ਬਠਿੰਡੇ ਦਾ ਕਿ ਮਾਨਸਾ ਦਾ ਵੀ ਹੈ ਹੁਣ ਇਹ?
ਮਾਨਸਾ ਦਾ ਵੀ ਆ, ਬਠਿੰਡੇ ਦਾ ਵੀ ਆ, ਦੋਨੇ ਜ਼ਿਲ੍ਹਿਆਂ ਦਾ।
ਦੋਨੇ ਜ਼ਿਲ੍ਹਿਆਂ ਦਾ। ਤੇ ਇੱਧਰ ਤੁਹਾਡੀ ਡਿਊਟੀ ਹੁਣ ਇੱਧਰ ਆ, ਤੇ ਦੂਜੇ ਪਾਸੇ ਜਿਹੜਾ ਫਿਰ ਉਧਰੋਂ ਵੀ ਪੰਜਾਬ ਚੋਂ ਜਿਹੜੇ ਆਪਣੇ ਜਥੇਬੰਦੀ ਵੱਲੋਂ
ਪੰਜਾਬ ਨੂੰ ਚਾਰ ਜ਼ੋਨਾਂ 'ਚ ਵੰਡਿਆ ਗਿਆ।
ਹਾਂ।
ਇਸੇ ਤਰ੍ਹਾਂ ਜਿਸ ਤਰ੍ਹਾਂ ਸੰਗਰੂਰ ਵਾਲੇ ਪਰੇ ਉਧਰਲੀ ਸਾਈਡ ਗਏ ਆ, ਇਹ ਦੋ ਜ਼ਿਲ੍ਹੇ ਫਾਜ਼ਿਲਕਾ ਸਾਈਡ ਜਾਣਗੇ।
ਠੀਕ ਹੈ। ਤੇ ਕਿੰਨੇ ਕੁ ਹੋਣਗੇ ਆਹ ਟਰੈਕਟਰ, ਕਿੰਨੇ ਕੁ ਹੋਣਗੇ ਅੱਜ ਜਿਹੜੇ ਆ ਟਰਾਲੀਆਂ ਤੇ ਤੇ ਰਾਸ਼ਨ ਜਾ ਰਿਹਾ ਲਗਭਗ ਜੇ?
ਸੱਠ ਪੈਂਹਠ ਸੱਠ ਪੈਂਹਠ ਦੇ ਅੰਦਾਜ਼ੇ ਟਰੈਕਟਰ।
ਠੀਕ ਹੈ, ਸਰਦਾਰਗੜ੍ਹ ਵੱਲੋਂ। ਸੋ ਧੰਨਵਾਦ ਜਸਵਿੰਦਰ ਜੀ। ਤੇ ਇਹ ਹੁਣ ਨਹੀਂ, ਮੈਂ ਚਾਹ ਚਾਹ ਬੰਦ ਕਰੀ ਵੀ ਹੈ।
ਅੱਛਾ, ਬੰਦ ਕਰੀ ਹੈ।
ਸੋ ਇਹ ਸੱਠ ਤੋਂ ਪੈਂਹਠ ਟਰੈਕਟਰ ਆ ਜਿਹੜੇ ਇੱਥੇ ਅੱਜ ਇਕੱਠੇ ਹੋਏ ਆ, ਇੱਥੋਂ ਅ, ਤੋਰਨਾ ਇਹਨਾਂ ਨੂੰ ਜਥੇਬੰਦੀ ਵੱਲੋਂ।